ਆਪਾਂ ਸ਼ਹਿਰਾਂ ਵਾਲੀ ਸਹੂਲਤ ਲੱਭਦੇ ਆ, ਪਿੰਡਾਂ ਦੇ ਵਿੱਚ ਵੀ ਅੱਜ ਸੀਵਰੇਜ, ਭੁੱਚਰਾਂ ਦੇ ਵਿੱਚ ਸੀਵਰੇਜ ਪੈਣਾ ਸ਼ੁਰੂ ਹੋ ਗਿਆ। ਇਹ ਦੇਣ ਆ ਸਾਹਿਬ ਭਗਵੰਤ ਸਿੰਘ ਜੀ ਮਾਨ ਦੀ, ਮੁੱਖ ਮੰਤਰੀ ਸਾਹਿਬ ਦੀ, ਜਿਹੜੇ ਪੈਸਿਆਂ ਦੇ ਗੱਫੇ ਦੇਈ ਆਉਂਦੇ ਆ ਤੇ ਉਹ ਤੁਹਾਡੇ ਤੱਕ ਤੁਰੇ ਆਉਂਦੇ ਆ। ਕਰੀਏ ਤੇ ਫੇਰ ਸਤਾਈ ਚ ਵੋਟਾਂ ਮੰਗੀਏ, ਫੇਰ ਇਹਨਾਂ ਨੂੰ ਫੇਰ ਆਉਣ ਦੀਏ ਮੈਦਾਨ 'ਚ। ਪਰ ਮੇਰਾ ਕਹਿਣ ਤੋਂ ਭਾਵ ਐਤਕੀ ਤੇ ਹੱਥ ਜੋੜ ਦਿਓ ਇਹਨਾਂ ਨੂੰ, ਉਹਨਾਂ ਕਹੋ ਪਿੰਡ ਦਾ ਸਵਾਰ ਲੈਣ ਦਿਓ ਕੁਛ ਪਿੰਡ ਨੂੰ। ਜੇ ਪਿੰਡ ਅੱਜ ਤਰੱਕੀ ਦੇ ਰਾਹ ਦੇ ਉੱਤੇ ਜਾਂਦਾ, ਪਿੰਡ ਦਾ ਸਵਾਰ ਲੈਣ ਦਿਓ, ਪਿੰਡ ਦਾ ਕੁਝ ਨਾ ਕੁਝ ਬਣ ਲੈਣ ਦਿਓ। ਐਤਕੀ ਵੋਟਾਂ ਦਾ ਤੇ ਇਹਨਾਂ ਨੂੰ ਹੱਥ ਹੀ ਜੋੜ ਦਿਓ ਦੂਜੀਆਂ ਪਾਰਟੀਆਂ ਆ ਜਿੰਨੀਆਂ ਵੀ ਤੁਰੀਆਂ ਫਿਰਦੀਆਂ ਮੈਂ ਨਾ। ਸੋ ਭਰਾਵੋ, ਕੋਈ ਆਪਣੇ ਆਪਣੇ ਹੁੰਦੇ ਆ। ਆ ਜਿੰਨੇ ਵੀ ਕੈਂਡੀਡੇਟ ਆ ਨਾ, ਕੋਈ ਅਕਾਲੀਆਂ ਨੇ ਤੇ ਪਤਾ ਨਹੀਂ ਕਿੱਥੋਂ ਲਿਆ ਕੇ ਮਾਰਿਆ ਮਜੀਠੇ ਤੋਂ। ਮੈਂ ਕਿਹਾ ਧੰਨ ਆ ਅਕਾਲੀ ਵੀ। ਆਂਦੇ ਜੀ ਧਰਮੀ ਫੌਜੀ ਆ। ਇਹਨਾਂ ਦਾ ਤੇ ਮੈਂ ਹਿਸਾਬ ਲਾਇਆ ਵੀ ਅੱਗੇ ਹੀ ਇੱਕ ਅੱਧਾ ਰਹਿ ਗਿਆ ਸੀ ਸਾਰੇ ਵਿਧਾਨ ਸਭਾ 'ਚ ਤੇ ਉਹ ਵੀ ਉੱਡ ਜਾਣਾ ਜੀ। ਆ ਮੇਰੇ ਤੋਂ ਲਿਖਾ ਲਓ ਅੱਜ ਹੀ। ਇਹਨਾਂ ਦੇ ਤੇ ਹਾਲ ਇਹੋ ਜਿਹੇ ਫੈਸਲੇ ਅਕਾਲੀਆਂ ਨੇ ਕੀਤੇ ਨੇ ਵੀ ਬੇੜਾ ਹੀ ਗਰਕ ਕਰਤਾ ਸਿਸਟਮ ਦਾ। ਤੁਸੀਂ ਕਹੋਗੇ ਤੂੰ ਵੀ ਤੇ ਅਕਾਲੀਆਂ 'ਚ ਸਾ, ਤੇ ਭਰਾਵੋ ਮੈਂ ਤੇ ਦਿਓ, ਮੈਂ ਬੜਾ ਤੁਹਾਡੇ ਨਾਲ ਕੰਮ ਕਰ ਲਿਆ, ਪਰ ਤੁਹਾਡੇ ਫੈਸਲੇ ਸਹੀ ਨਹੀਂ ਗੇ। ਤੁਸੀਂ ਜਨਤਾ ਪ੍ਰਤੀ ਵਫਾਦਾਰ ਨਹੀਂ ਗੇ। ਅੱਜ ਜੇ ਧਰਮੀ ਫੌਜੀ ਦੀ ਗੱਲ ਕਰਦੇ, ਮੇਰਾ ਖਿਆਲ ਤੁਹਾਡੇ ਪਿੰਡ 'ਚ ਹੀ ਧਰਮੀ ਫੌਜੀ ਕਈ ਹੋਣੇ ਆ। ਮੇਰਾ ਖਿਆਲ ਮੈਨੂੰ ਮਹੀਨਾ ਡੇਢ ਮਹੀਨਾ ਹੀ ਹੋਇਆ, ਮੇਰਾ ਖਿਆਲ ਨਵੇਂ ਘਰ 'ਚ ਜਾਈਏ ਨਾ ਤੇ ਸੋਫੇ ਸਾਫੇ ਸਜਾ ਕੇ ਲਾਉਣੇ ਹੋਣ ਤੇ ਉਹਨੂੰ ਵੀ ਦੋ ਦਿਹਾੜੀਆਂ ਲੱਗਦੀਆਂ ਨੇ। ਇਹ ਵੀ ਵੇਖੀਦਾ ਪਲੰਘ ਕਿਹੜੇ ਬੰਨੇ ਡਾਹੁਣਾ, ਬਿਸਤਰਾ ਕਿਹੜੇ ਬੰਨੇ ਸੌਣਾ, ਇਹ ਵੀ ਆਪਾਂ ਵੇਖਦੇ ਆ। ਪਰ ਮੈਂ ਤੇ ਓਨਾ ਟਾਈਮ ਵੀ ਨਹੀਂ ਲੱਗਣ ਦਿੱਤਾ। ਸਾਰੇ ਦੇ ਸਾਰੇ ਕੰਮ ਜਿੰਨੇ ਵੀ ਸੱਤਰ ਪਰਸੈਂਟ ਕੰਮ ਜਿਹੜੇ ਆ ਉਹ ਸ਼ੁਰੂ ਹੋ ਗਏ ਆ, ਅੱਸੀ ਪਰਸੈਂਟ ਮੇਰਾ ਖਿਆਲ ਸ਼ੁਰੂ ਹੋ ਗਏ ਹੋਣੇ ਆ। ਆ ਸੀਵਰੇਜ ਦੀ ਗੱਲ ਹੋਈ ਸੀ, ਪਿੰਡ ਪਿੰਡਾਂ ਦੇ ਵਿੱਚ ਸੀਵਰੇਜ ਪੈਣ ਲੱਗ ਪਏ ਆ। ਇਹ ਛੋਟੀਆਂ ਗੱਲਾਂ ਨੇ। ਆਪਾਂ ਸ਼ਹਿਰਾਂ ਵਾਲੀ ਸਹੂਲਤ ਲੱਭਦੇ ਆ, ਪਿੰਡਾਂ ਦੇ ਵਿੱਚ ਵੀ ਅੱਜ ਸੀਵਰੇਜ, ਭੁੱਚਰਾਂ ਦੇ ਵਿੱਚ ਸੀਵਰੇਜ ਪੈਣਾ ਸ਼ੁਰੂ ਹੋ ਗਿਆ। ਇਹ ਦੇਣ ਆ ਸਾਹਿਬ ਭਗਵੰਤ ਸਿੰਘ ਜੀ ਮਾਨ ਦੀ, ਮੁੱਖ ਮੰਤਰੀ ਸਾਹਿਬ ਦੀ, ਜਿਹੜੇ ਪੈਸਿਆਂ ਦੇ ਗੱਫੇ ਦੇਈ ਆਉਂਦੇ ਆ ਤੇ ਉਹ ਤੁਹਾਡੇ ਤੱਕ ਤੁਰੇ ਆਉਂਦੇ ਆ। ਮੇਰਾ ਕਹਿਣ ਤੋਂ ਭਾਵ ਕਿ ਆਪਾਂ ਵੀ ਬੜੀ ਸੋਚ ਕੇ ਵੋਟ ਪਾਇਆ ਕਰੀਏ। ਦੇਖੋ, ਪੰਜੀ ਸਾਲੀ ਇਹ ਐਮਐਲਏ ਦੀ ਇਲੈਕਸ਼ਨ ਆਉਂਦੀ ਆ, ਇਹ ਆਉਣੀ ਨਹੀਂ ਸੀ ਚਾਹੀਦੀ, ਪਰ ਚਲੋ ਹਾਲਾਤ ਬਣ ਗਏ, ਤੁਹਾਨੂੰ ਸਾਰਿਆਂ ਨੂੰ ਪਤਾ। ਪਰ ਜੇ ਹੁਣ ਇਹ ਮੌਕਾ ਮਿਲਿਆ, ਇਹਦੇ ਵਿੱਚ ਇਹ ਨਾ ਕਰਿਓ ਵੀ ਫਲਾਣਾ ਕੋਈ ਰਿਸ਼ਤੇਦਾਰ ਆ ਗਿਆ, ਫਲਾਣਾ ਕੋਈ ਉਥੋਂ ਉੱਠ ਕੇ ਆ ਗਿਆ, ਕੋਈ ਉਥੋਂ ਉੱਠ ਕੇ ਆ ਗਿਆ, ਸੱਜਣਤਾਈ ਆ। ਦੇਖੋ, ਨੁਕਸਾਨ ਤੁਹਾਡਾ ਹੋ ਜਾਂਦਾ। ਔਰ ਤੁਸੀਂ ਵੇਖੋ, ਅੱਜ ਜਿਵੇਂ ਮੈਂ ਗੱਡੀ ਚਲਾਈ ਆਉਂਦਾ ਸਾਂ, ਅੱਠ ਸਾਲ ਹੋ ਗਏ ਤੁਹਾਡੇ ਕੰਮ ਕੋਈ ਨਹੀਂ ਹੋਇਆ, ਨਾ ਕੋਈ ਤੁਹਾਡੀ ਸੜਕ ਆਈ। ਅੱਜ ਮੈਂ ਸੜਕਾਂ ਦੀ ਗੱਲ ਕਰਾਂ, ਆ ਵੇਖੋ ਜੇ ਆ ਵੱਡੇ ਭੁੱਚਰ ਤੋਂ ਉਹ ਪਰਾਂ ਨਿੱਕੇ ਭੁੱਚਰ ਨੂੰ ਜਿਹੜੀ ਸੜਕ ਪਈ ਆ, ਉਹ ਵੀ ਆਪਣੇ ਟਾਈਮ ਦੀ ਪਈ ਆ। ਕਿਸੇ ਨੇ ਪਾਈ ਹੈ? ਕਿਸੇ ਨੇ ਡਾਈ ਦਿੱਤੀ? ਜਿਹੜੇ ਕੰਮ ਉੱਥੇ ਹੀ ਸੀਗੇ ਤੇ ਉੱਥੇ ਹੀ ਰਹਿ ਗਏ। ਉਸ ਤੋਂ ਬਾਅਦ ਦਵਾਨੀ ਦਾ ਕੰਮ ਨਹੀਂ ਹੋਇਆ ਇਲਾਕੇ ਦੇ ਵਿੱਚ। ਦੇਖੋ, ਮੈਂ ਤਾਂ ਗੱਲਾਂ ਕਰਦਾ ਕਿ ਸਾਨੂੰ ਵੀ ਸ਼ੌਂਕ ਆ, ਤੁਹਾਨੂੰ ਵੀ ਸ਼ੌਂਕ ਆ ਕੰਮ ਕਰਨ ਦਾ, ਪੰਚਾਇਤ ਨੂੰ ਵੀ ਸ਼ੌਂਕ ਆ। ਜੇ ਤਕੜੇ ਹੋ ਕੇ ਕੰਮ ਕਰਾਂਗੇ ਤੇ ਸਤਾਈ 'ਚ ਤੁਹਾਡੇ ਕੋਲ ਆ ਜਾਂਗੇ, ਜੇ ਨਾ ਕੰਮ ਕਰਾਂਗੇ, ਸੁੱਤੇ ਰਹਾਂਗੇ, ਤੇ ਫਿਰ ਮੇਰਾ ਖਿਆਲ ਤੁਸੀਂ ਐਡੇ ਵੱਡੇ ਇਕੱਠ ਦਾ ਇਕੱਠ ਕੀ, ਤੁਸੀਂ ਦੋਹਾਂ ਜਾਣਿਆਂ ਵੀ ਨਹੀਂ, ਸਤਿ ਸ੍ਰੀ ਅਕਾਲ ਵੀ ਨਹੀਂ ਬੁਲਾਉਣੀ ਕਿਸੇ ਨੂੰ। ਜਿਹੜਾ ਕੰਮ ਨਹੀਂ ਕਰੂਗਾ ਉਹਨੂੰ ਕੌਣ ਕਵਾਉਂਦਾ? ਮੈਂ ਤੇ ਅੱਜ ਇਸ ਕਰਕੇ ਤੁਹਾਡੇ ਕੋਲ ਹਾਜ਼ਰ ਹੋਇਆ। ਤੁਹਾਡੀ ਪੰਚਾਇਤ ਦੇ ਕੰਮ ਵੀ ਸ਼ੁਰੂ ਹੋ ਗਏ ਆ, ਜਿਹੜੇ ਕੰਮ ਕੋਈ ਰਹਿ ਗਏ ਆ, ਭਾਵੇਂ ਉਹ ਰਸਤਿਆਂ ਦੇ ਕੰਮ ਆ, ਭਾਵੇਂ ਸੀਵਰੇਜ ਦੇ ਕੰਮ ਆ, ਭਾਵੇਂ ਸੜਕਾਂ ਦੇ ਆ। ਹੁਣ ਮਾਸਟਰ ਜੀ ਨੇ ਜ਼ਿਕਰ ਕੀਤਾ ਫਿਰਨੀ ਦਾ, ਮੇਰਾ ਖਿਆਲ ਆਹੋ ਫਿਰਨੀ ਜਾਪਦੀ। ਇਸ ਫਿਰਨੀ ਤੇ ਆਇਆ ਤੇ ਬੜੀ ਵਾਰਾਂ, ਮੈਂ ਇਸ ਘਰ 'ਚ ਵੀ ਬੜੀ ਵਾਰਾਂ ਆਇਆ, ਪਰ ਮਾਸਟਰ ਜੀ ਤੁਹਾਡੇ ਦਰਸ਼ਨ ਘੱਟ ਹੋਏ ਇੱਥੇ। ਚਲੋ ਦੇਰ ਆਏ ਦਰੁਸਤ ਆਏ। ਅੱਜ ਹੁਣ ਆਏ ਆ ਤੇ ਸਰਪੰਚ ਸਾਹਿਬ ਨੇ ਵੀ ਇਹ ਮੰਗ ਰੱਖੀ ਆ ਫਿਰਨੀ ਦੀ। ਸਰਪੰਚ ਸਾਹਿਬ ਵਧੀਆ ਫਿਰਨੀ ਬਣਾ ਦਿਆਂਗੇ, ਜਿਹੋ ਜੀ ਆਖੋਗੇ ਉਹੋ ਜੀ ਫਿਰਨੀ ਬਣਾ ਦਿਆਂਗੇ।
ਮਾਰੋ ਤਾੜੀ ਵੀ।
ਇਹ ਇਹ ਤੇ ਛੋਟੀਆਂ ਗੱਲਾਂ ਨੇ, ਛੋਟੀਆਂ ਗੱਲਾਂ। ਇਹ ਜੇ ਨੀਤ ਚੰਗੀ ਹੋਵੇ ਨਾ ਜਿਹੜੇ ਇਨਸਾਨ ਦੀ, ਇਹ ਗੱਲਾਂ ਬਿਲਕੁਲ ਮਾਇਨੇ ਨਹੀਂ ਰੱਖਦੀਆਂ। ਉਹ ਯਾਰ ਸਰਕਾਰ ਦਾ ਪੈਸਾ ਆਉਣਾ, ਲਿਆਉਣ ਵਾਲਾ ਚਾਹੀਦਾ ਉੱਥੋਂ ਪੈਸੇ ਲਿਆਉਣ ਵਾਲਾ, ਤੇ ਲਾਉਣਾ ਤੇ ਆ ਜਨਤਾ ਦੇ ਸਹਿਮਤੀ ਨਾਲ ਲਾਉਣਾ ਨਾ, ਜਿੱਥੇ ਤੁਸੀਂ ਕਹੋਗੇ ਉੱਥੇ ਹੀ ਲਾਉਣਾ ਨਾ। ਤੇ ਫਿਰ ਇਹਦੇ ਵਿੱਚ ਕਿੰਤੂ ਪਰੰਤੂ ਕਿੱਥੋਂ ਆ ਗਿਆ? ਇਸ ਕਰਕੇ ਭਾਵੇਂ ਉਹ ਫਿਰਨੀਆਂ ਦੇ ਕੰਮ ਆ, ਅੱਜ ਜਿੱਡਾ ਵਧੀਆ ਤੁਸੀਂ ਇਕੱਠ ਕੀਤਾ, ਜਿੱਡੇ ਵਧੀਆ ਤੁਸੀਂ ਅੱਜ ਮੂਡ 'ਚ ਬੈਠੇ ਹੋ। ਵੇਖੋ ਸਿਆਸੀ ਬੰਦਾ ਦੇ ਹੁਣ ਤੇ ਅਰਸਾ ਹੋ ਗਿਆ, ਸਤਾਈ ਅਠਾਈ ਸਾਲ ਹੋ ਗਏ ਇਲੈਕਸ਼ਨਾਂ ਲੜਦਿਆਂ ਨੂੰ। ਮੇਰਾ ਛੇਵੀਂ ਇਲੈਕਸ਼ਨ ਮੇਰੀ ਆਪਣੀ ਆ। ਆ ਤੁਹਾਡੇ ਅੱਜ ਚਿਹਰੇ ਹੀ ਦੱਸਦੇ ਆ ਵੀ ਤੁਸੀਂ ਵੋਟਾਂ ਠੋਕ ਵਜਾ ਕੇ ਪਾਉਣੀਆਂ ਨੇ। ਆ ਮੈਥੋਂ ਲਿਖਾ ਲਓ, ਅੱਜ ਤੁਹਾਡੇ ਚਿਹਰੇ ਦੱਸਦੇ ਨੇ, ਕਿਉਂਕਿ ਜੇ ਬੰਦਾ ਗੁੰਮਸ਼ੁੰਮ ਬੈਠਾ ਹੋਵੇ ਆਂਦਾ ਵੀ ਬੱਝਾ ਬੱਝਾ ਰੁੱਤਾ ਬੈਠਾ। ਪਰ ਅੱਜ ਜੇ ਤੁਸੀਂ ਠੋਕ ਵਜਾ ਕੇ ਬੈਠੇ ਹੋ ਤੇ ਮੇਰਾ ਵੀ ਅੱਜ ਜੀ ਕਰਦਾ ਹੋਰ ਕੋਈ ਮੰਗ ਲਓ, ਉਹ ਵੀ ਦੇ ਦਿਆਂਗੇ। ਅੱਜ ਤੁਸੀਂ ਮਾਸੀ ਮੰਗਿਆ ਹੀ ਬੜਾ ਥੋੜਾ ਆ, ਮੈਂ ਹਿਸਾਬ ਲਾਇਆ ਕਈ ਵਾਰ ਬੰਦਾ ਕਹਿੰਦਾ ਵੀ ਇੰਨਾ ਕੁ ਮਿਲ ਜੇ ਕੰਮ ਸਰ ਜਾਣਾ।
ਪਰ ਜੇ ਹੋਰ ਵੀ ਕੋਈ ਰਹਿੰਦਾ, ਆਪਾਂ ਇੱਥੇ ਬਹਿ ਕੇ ਰਾਏ ਕਰ ਲਾਂਗੇ, ਫਿਕਰ ਨਾ ਕਰੋ। ਕੋਈ ਕੰਮ ਆ ਡੇਢ ਸਾਲ ਦੇ ਵਿੱਚ ਨਾ ਬੱਤੀ ਦਾ ਕੰਮ, ਨਾ ਕੋਈ ਸੜਕਾਂ ਦਾ, ਰਸਤਿਆਂ ਦਾ, ਗਲੀਆਂ ਦਾ, ਤੁਹਾਡੀ ਵਧੀਆ ਇੱਕ ਵਾਰੀ ਕੰਪਲੀਟ ਕਰਾ ਕੇ ਪਿੰਡ ਨੂੰ, ਫੇਰ ਪਿੰਡ ਦੇ ਵਿੱਚ ਸਤਾਈ ਨੂੰ ਆਵਾਂਗੇ ਜਦੋਂ ਇਲੈਕਸ਼ਨ ਆਊਗੀ। ਇੱਕ ਹੁਣੇ ਫਾਦਰ ਸਾਹਿਬ ਮਿਲੇ ਸੀਗੇ, ਕੋਈ ਚਰਚ ਦੀ ਗੱਲ ਹੋਈ ਆ, ਉਹ ਵੀ ਫਾਦਰ ਸਾਹਿਬ ਇਹ ਤੇ ਮੁੰਡੇ ਹੀ ਬੜੇ ਵਧੀਆ ਨੇ, ਹੀਰੇ ਨੇ, ਇਹਨਾਂ ਕੋਲੋਂ ਤੇ ਜੋ ਵੀ ਸਹਿਯੋਗ ਚਾਹੋਗੇ ਉਹ ਮਿਲੂਗਾ ਤੁਹਾਨੂੰ, ਬਿਲਕੁਲ ਸਹਿਯੋਗ ਮਿਲੂਗਾ, ਪਰ ਇਹ ਮਿਹਰਬਾਨੀ ਕਰਿਓ, ਮੇਰੇ ਤੇ ਵੀ ਮਿਹਰਬਾਨੀ ਕਰ ਦਿਓ, ਇਹਨਾਂ ਨੇ ਤੇ ਕਰ ਹੀ ਦੇਣਾ ਜੋ ਕਿਹਾ ਤਾ। ਸੋ ਇਸ ਕਰਕੇ ਭਰਾਵੋ ਤਗੜੇ ਹੋ ਗਏ, ਅੱਜ ਉਹ ਸਰਕਾਰ ਦਾ ਸਾਥ ਦੇਣਾ ਜਿਹੜੀ ਸਰਕਾਰ ਨੇ, ਜਿਹੜੇ ਮੁੱਖ ਮੰਤਰੀ ਸਾਹਿਬ ਨੇ, ਸਾਹਿਬ ਭਗਵੰਤ ਸਿੰਘ ਜੀ ਮਾਨ ਨੇ ਦਸ ਦਸ ਲੱਖ ਦੇ ਹਰ ਘਰ ਪ੍ਰਤੀ ਬੀਮੇ ਕਰਤੇ ਆ। ਹੁਣ ਤੁਸੀਂ ਪੁੱਛੋਗੇ ਕਿ ਇਹ ਜਿਹੜੀਆਂ ਚੀਜ਼ਾਂ ਨੇ ਇਹ ਅੱਗੇ ਵੀ ਸਰਕਾਰਾਂ ਆਉਂਦੀਆਂ ਰਹੀਆਂ, ਅਸੀਂ ਵੀ ਹਿੱਸਾ ਰਹੇ ਆ, ਪਰ ਵਿਉਂਤਬੰਦੀ ਜਿਹਨੇ ਚੰਗੀ ਵਿਉਂਤਬੰਦੀ ਬਣਾਉਣੀ ਹੋਵੇ, ਜਿਹਦੀ ਨੀਤ ਚੰਗੀ ਸਾਫ਼ ਹੋਵੇ, ਤੇ ਫੇਰ ਉਹ ਅੱਜ ਦਸ ਲੱਖ, ਮੈਂ ਇਹ ਨਹੀਂ ਕਹਿੰਦਾ ਕੋਈ ਬਿਮਾਰ ਹੋ ਜਾਊਗਾ ਜਾਂ ਬਿਮਾਰ ਹੋ ਜਾਵੇ, ਆਪਾਂ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਹਾਂ, ਗੁਰੂ ਕੋ ਮੰਗਦੇ ਹਾਂ ਤੰਦਰੁਸਤੀ, ਪਰ ਬਾਜ਼ ਵਕਤ ਕਈ ਵਾਰਾਂ ਘਰ 'ਚ ਅਬੀ ਨਬੀ ਹੋ ਜਾਂਦੀ ਹੈ, ਕਿਸੇ ਘਰ 'ਚ ਵੀ ਹੋ ਸਕਦੀ ਹੈ, ਕਿਉਂਕਿ ਇਹ ਕੁਦਰਤ ਦਾ ਸਿਸਟਮ ਇਹੋ ਜਿਹਾ, ਨਿਯਮ ਇਹੋ ਜਿਹਾ ਕੁਦਰਤ ਦਾ। ਪਰ ਸਾਹਿਬ ਭਗਵੰਤ ਸਿੰਘ ਜੀ ਮਾਨ ਨੇ ਕੱਲੇ ਕੱਲੇ ਘਰ ਦਾ ਬੀਮਾ ਜਿਹੜਾ ਆ, ਉਹ ਵੀ ਯੋਜਨਾ ਤਰਨਤਾਰਨ ਤੋਂ ਦਸ ਲੱਖ ਦੀ ਸ਼ੁਰੂ ਕੀਤੀ, ਤਰਨਤਾਰਨ ਤੋਂ। ਔਰ ਇਹ ਸਿਰਫ ਤਰਨਤਾਰਨ 'ਚ ਨਹੀਂ, ਸਾਰੇ ਪੰਜਾਬ 'ਚ ਲਾਗੂ ਹੋਣੀ ਆ। ਦੇਖੋ, ਕੋਈ ਵੀ ਚੰਗਾ ਭਲਾ ਸਾਹਿਬੇ ਹੈਸੀਅਤ ਹੋਵੇ ਨਾ, ਜਿਹਦੇ ਕੋਲ ਕੋਈ ਚਾਰ ਪੈਸੇ ਵੀ ਹੋਣ, ਜਦੋਂ ਡਾਕਟਰਾਂ ਵੱਲ ਜਾਣਾ ਪੈਂਦਾ ਨਾ, ਜਦੋਂ ਹਸਪਤਾਲਾਂ ਦਾ ਰੱਬ ਨਾ ਕਿਸੇ ਨੂੰ, ਦੁਸ਼ਮਣ ਨੂੰ ਵੀ ਨਾ ਉਧਰ ਖੜੇ, ਪਰ ਜੇ ਕਿਤੇ ਬਾਜ਼ ਵਕਤ ਕਿਤੇ ਜਾਣਾ ਪੈ ਜੇ ਨਾ, ਤੇ ਜੇਬਾਂ ਖਾਲੀ ਹੋ ਜਾਂਦੀਆਂ ਨੇ, ਉਜਾੜਾ ਹੋ ਜਾਂਦਾ ਘਰਾਂ ਦਾ। ਜਦੋਂ ਹਸਪਤਾਲਾਂ ਵੱਲ ਬੰਦਾ ਮੂੰਹ ਕਰਦਾ, ਜਦੋਂ ਹਸਪਤਾਲਾਂ ਦਾ ਵਾਹ ਪੈਂਦਾ ਤੇ ਜੇਬਾਂ ਖਾਲੀ ਹੋ ਜਾਂਦੀਆਂ ਨੇ। ਆ ਗਹਿਣਾ ਗੱਟਾ ਵੀ ਕਈ ਵਾਰਾਂ ਕਈਆਂ ਨੂੰ ਵੇਚਣਾ ਪੈਂਦਾ, ਕਿਉਂਕਿ ਅਸੀਂ ਤੇ ਵੇਖਿਆ ਨਾ ਕਈ ਵਿਚਾਰੇ ਦੁਖੀ ਆਉਂਦੇ ਸਾਡੇ ਕੋਲ।
ਉਹ ਵੀ ਸਰਕਾਰ ਨੇ ਜ਼ਿੰਮੇਵਾਰੀ ਆਪਣੇ ਤੇ ਚੁੱਕ ਲਈ ਆ। ਹੁਣ ਦੱਸੋ ਇਹ ਤੋਂ ਵੱਡੀ ਕੀ ਆਪਾਂ ਨੂੰ ਸਹੂਲਤ ਮਿਲ ਸਕਦੀ ਆ? ਦਸ ਲੱਖ ਰੁਪਈਆ, ਔਰ ਕੋਈ ਪਰਿਵਾਰ ਵੀ ਵਾਂਝਾ ਨਾ ਰਹਿ ਜੇ। ਮੈਂ ਕਹੂੰਗਾ ਸਾਰੇ ਰਜਿਸਟਰ ਹੋਇਓ, ਸਾਰੇ ਪਰਿਵਾਰਾਂ ਦੇ ਮੈਂਬਰ ਰਜਿਸਟਰ ਹੋਇਓ, ਤਾਂ ਕਿ ਇਹ ਜਿਹੜੀ ਆ ਸਹੂਲਤ ਸਾਰੇ ਜਿਹੜੇ ਆ ਉਹ ਮਾਣ ਸਕਣ। ਇੱਥੇ ਬਸ ਨਹੀਂ, ਆ ਲਾਲ ਲਕੀਰ ਵਾਲੀ ਜਿਹੜੀ ਸਕੀਮ ਸੀਗੀ, ਤੁਸੀਂ ਵੇਖੋ ਆਮ ਤੌਰ ਤੇ ਕੀ ਹੁੰਦਾ ਸੀ, ਸਰਪੰਚੀਆਂ ਬਦਲ ਜਾਂਦੀਆਂ ਸੀ, ਐਮ ਐਲ ਏ ਬਦਲ ਜਾਂਦੇ ਸੀ, ਸਰਕਾਰਾਂ ਬਦਲ ਜਾਂਦੀਆਂ ਸੀ, ਤੇ ਲਾਲ ਲਕੀਰ ਦੇ ਅੰਦਰ ਆਮ ਤੌਰ ਤੇ ਕੀ ਹੁੰਦਾ ਸੀ, ਝਗੜੇ ਸ਼ੁਰੂ ਹੋ ਜਾਂਦੇ ਸੀ, ਕਬਜ਼ੇ ਹੋਣੇ ਸ਼ੁਰੂ ਹੋ ਜਾਂਦੇ ਸੀ। ਜਿਹਦੀ ਸਰਕਾਰ ਆਵੇ ਉਹ ਉਹਦੇ ਕਬਜ਼ਾ ਕਰਾ ਦਿੰਦਾ ਹੁੰਦਾ ਸੀ। ਉਹਦਾ ਪੱਕੇ ਤੌਰ ਤੇ ਮੁਕੰਮਲ ਹੱਲ ਕਰਤਾ ਸਰਕਾਰ ਨੇ, ਉਹਨਾਂ ਨੂੰ ਮਾਲਕ ਬਣਾਤਾ। ਜਿੱਥੇ ਜਿੱਥੇ ਕੋਈ ਬੈਠਾ, ਕਿਸੇ ਦਾ ਕੋਠਾ ਆ, ਕਿਸੇ ਦਾ ਘਰ ਆ, ਕਿਸੇ ਦਾ ਪਲਾਟ ਆ, ਉਹਨਾਂ ਦੇ ਨਾਵਾਂ ਦੇ ਉੱਤੇ ਉਹਨਾਂ ਦੀਆਂ ਰਜਿਸਟਰੀਆਂ ਹੋ ਜਾਣੀਆਂ, ਉਹਨਾਂ ਨੂੰ ਮਾਲਕੀ ਦੇ ਹੱਕ ਮਿਲ ਜਾਣੇ ਆ। ਤੁਸੀਂ ਦੱਸੋ ਅੱਜ ਤੱਕ ਹੋਇਆ ਸੀ? ਔਰ ਮਾਲਕੀ ਦੇ ਹੱਕ ਮਤਲਬ ਕਿ ਉਹ ਥਾਂ ਵੇਚ ਵੀ ਸਕਦਾ, ਉਹ ਥਾਂ ਖਰੀਦ ਵੀ ਸਕਦਾ ਦੂਸਰਾ ਬੰਦਾ, ਉਸ ਜਗ੍ਹਾ ਦੇ ਉੱਤੇ ਲੋਨ ਵੀ ਲਿਆ ਜਾ ਸਕਦਾ। ਉਹ ਜਗ੍ਹਾ ਐਸੀ ਹੋਊਗੀ ਕਿ ਉਹਦੇ ਉੱਤੇ ਜੇ ਸਾਡੇ ਬੱਚਿਆਂ ਨੇ ਕਿਤੇ ਬਾਹਰ ਜਾਣਾ, ਉਹਦੇ ਤੇ ਲੋਨ ਮਿਲ ਜੂ। ਸਾਡੇ ਬੱਚਿਆਂ ਨੇ ਕੋਈ ਕਾਰੋਬਾਰ ਸ਼ੁਰੂ ਕਰਨਾ, ਉਹ ਉਹਦਾ ਕਾਰੋਬਾਰ ਸ਼ੁਰੂ ਕਰ ਲੂਗਾ ਉਹ ਲੋਨ ਲੈ ਕੇ। ਦੇਖੋ ਇਹੋ ਜਿਹੇ ਜੇ ਆਪਾਂ ਨੂੰ ਮਾਹੌਲ ਚੰਗਾ ਸਿਰਜਿਆ ਜਾਵੇ, ਜੇ ਇਹੋ ਜਿਹੇ ਤਰੀਕੇ ਨਾਲ ਸਰਕਾਰਾਂ ਕੰਮ ਕਰਨ, ਤੇ ਮੇਰਾ ਖਿਆਲ ਆ ਆਪਾਂ ਨੂੰ ਵੀ ਤਕੜੇ ਹੋ ਕੇ ਸਾਥ ਦੇਣਾ ਚਾਹੀਦਾ ਸਾਰਿਆਂ ਨੂੰ। ਇਹ ਮੇਰੀ ਤੁਹਾਡੇ ਅੱਗੇ ਬੇਨਤੀ ਆ। ਸੋ ਮੇਰਾ ਖਿਆਲ ਆ ਜੇ ਕੋਈ ਹੋਰ ਕੋਈ ਕਸਰ ਰਹਿ ਗਈ ਤੁਸੀਂ ਦੱਸ ਦਿਓ। ਬਾਕੀ ਇੱਕ ਮੈਂ ਬੇਨਤੀ ਕਰੂੰਗਾ, ਆ ਪਾਰਟੀਆਂ ਹੋਰ ਵੀ ਅੱਜ ਮੈਦਾਨ 'ਚ ਆ ਗਈਆਂ ਨੇ, ਆਪਾਂ ਜਾਣਦੇ ਹੀ ਆ, ਭਾਵੇਂ ਉਹ ਕਾਂਗਰਸ ਆ, ਭਾਵੇਂ ਅਕਾਲੀ ਦਲ ਆ, ਭਾਵੇਂ ਬੀਜੇਪੀ। ਮੇਰਾ ਖਿਆਲ ਬੀਜੇਪੀ ਨੂੰ ਤੇ ਤੁਸੀਂ ਅੱਗੇ ਹੀ ਸਮਝਦੇ ਜੇ ਕਿੱਡੇ ਕਿੱਡੇ ਮੋਰਚੇ ਦਿੱਲੀ ਲੱਗਦੇ ਰਹੇ। ਔਰ ਬੀਜੇਪੀ ਦਾ ਇਹ ਵੇਖੋ ਸੱਤ ਸੌ ਕਿਸਾਨ ਉਹਨਾਂ ਬਾਰਡਰਾਂ ਤੇ ਸ਼ਹੀਦ ਹੋਇਆ, ਸੱਤ ਸੌ ਕਿਸਾਨ, ਤੇ ਬੀਜੇਪੀ ਨੂੰ ਵੋਟ ਪਾਉਣ ਦਾ ਹੱਕ ਹੈਗਾ ਕਿਸੇ ਨੂੰ? ਮੈਂ ਨਾ ਕਈ ਵਾਰਾਂ ਕਈ ਉਹ ਹੀ ਝੰਡਾ ਜਿਹਾ ਚੁੱਕ ਲੈਂਦੇ ਆ ਵੀ ਆ ਬੀਜੇਪੀ ਦਾ ਬੀਜੇਪੀ ਦਾ ਅਸੀਂ ਹਰਮੀਤ ਸੋਹ ਨਾਲ ਲੱਗਦੇ ਆ, ਅਸੀਂ ਗੁਰਬਿੰਦਰ ਨਾਲ ਲੱਗਦੇ ਆ, ਅਸੀਂ ਫਲਾਣੇ ਨਾਲ ਲੱਗਦੇ ਆ, ਤੇ ਅਸੀਂ ਹੁਣ ਬੀਜੇਪੀ ਨੂੰ ਵੋਟ ਪਾਉਣੀ। ਕੋਈ ਹੱਕ ਹੈਗਾ ਉਹਨਾਂ ਦਾ? ਦੇਖੋ ਹੋਰ ਵੀ ਕਈ ਪਾਰਟੀਆਂ ਨੇ, ਮੈਂ ਕਿਸੇ ਬਾਰੇ ਇਹ ਨਹੀਂ ਕਹਿੰਦਾ, ਉਹ ਆਪਣਾ ਜ਼ਿਕਰ ਕਰਨ, ਉਹਨਾਂ ਨੇ ਕੀ ਕਰਨਾ। ਜਾਂ ਤੇ ਅਗਲੇ ਬੰਨੇ ਕੋਈ ਦੱਸਣ ਵੀ ਆਹ ਸਾਨੂੰ ਵੋਟ ਪਾ ਦਿਓ ਤੇ ਇਹਦੇ ਬਾਰੇ ਅਸੀਂ ਆਹ ਕਰਾਂਗੇ, ਇਸ ਬਾਰੇ ਆਹ ਕਰਾਂਗੇ। ਤੇ ਜੇ ਅਗਲੇ ਬੰਦੇ ਹੈ ਹੀ ਹਨੇਰਾ, ਜੇ ਅਗਲੇ ਬੰਦੇ ਕੋਈ ਚਾਨਣ ਦਾ ਚੜ੍ਹਨ ਦਾ ਕੋਈ ਨਾਂ ਨਿਸ਼ਾਨ ਹੀ ਨਹੀਂ, ਜੇ ਖੂਹ 'ਚ ਹੀ ਵੋਟ ਪਾਉਣੀ ਆ ਤੇ ਉੱਥੇ ਫਾਇਦਾ ਕੀ ਆ? ਤਗੜੇ ਹੋ ਗਏ ਡੇਢ ਸਾਲ ਕੰਮ ਤੇ ਤੁਹਾਡੇ ਹੀ ਹੋਣੇ ਆ, ਸਰਕਾਰ ਦੇ ਹੀ ਹੋਣੇ, ਤੁਹਾਡੇ ਹੀ ਹੋਣੇ ਆ। ਤਗੜੇ ਹੋ ਕੇ ਕੰਮ ਕਰੀਏ ਤੇ ਫੇਰ ਸਤਾਈ 'ਚ ਵੋਟਾਂ ਮੰਗੀਏ, ਫੇਰ ਇਹਨਾਂ ਨੂੰ ਫੇਰ ਆਉਣ ਦੀਏ ਮੈਦਾਨ 'ਚ।
ਪਰ ਮੇਰਾ ਕਹਿਣ ਤੋਂ ਭਾਵ ਐਤਕੀ ਤੇ ਹੱਥ ਜੋੜ ਦਿਓ ਇਹਨਾਂ ਨੂੰ, ਉਹਨਾਂ ਕਹੋ ਪਿੰਡ ਦਾ ਸਵਾਰ ਲੈਣ ਦਿਓ ਕੁਛ ਪਿੰਡ ਨੂੰ। ਜੇ ਪਿੰਡ ਅੱਜ ਤਰੱਕੀ ਦੇ ਰਾਹ ਦੇ ਉੱਤੇ ਜਾਂਦਾ, ਪਿੰਡ ਦਾ ਸਵਾਰ ਲੈਣ ਦਿਓ, ਪਿੰਡ ਦਾ ਕੁਛ ਨਾ ਕੁਛ ਬਣ ਲੈਣ ਦਿਓ। ਐਤਕੀ ਵੋਟਾਂ ਦਾ ਤੇ ਇਹਨਾਂ ਨੂੰ ਹੱਥ ਹੀ ਜੋੜ ਦਿਓ ਦੂਜੀਆਂ ਪਾਰਟੀਆਂ ਆ ਜਿੰਨੀਆਂ ਵੀ ਤੁਰੀਆਂ ਫਿਰਦੀਆਂ, ਮੈਂ ਨਾਂ ਕੀ ਲੈਣਾ। ਆਪਾਂ ਪਿੰਡ ਦਾ ਸਵਾਰੀਏ, ਇਹ ਇਲਾਕੇ ਦਾ ਸਵਾਰੀਏ, ਸੋਹਣੀਆਂ ਸੜਕਾਂ ਬਣਾ ਦਈਏ, ਇੱਕ ਇਤਿਹਾਸ ਸਿਰਜ ਦਈਏ ਕਿ ਆਹ ਡੇਢ ਸਾਲ ਸਾਨੂੰ ਮਿਲਿਆ ਸੀ ਤੇ ਅਸੀਂ ਡੇਢ ਸਾਲ ਦੇ ਵਿੱਚ ਸਾਹਿਬ ਭਗਵੰਤ ਸਿੰਘ ਜੀ ਮਾਨ ਨੇ ਇੰਨੇ ਗੱਫੇ ਦੇ ਤੇ ਤੇ ਆਹ ਕੰਮ ਕਰਤਾ। ਆਹ ਇਤਿਹਾਸ ਸਿਰਜਣਾ ਚਾਹੁੰਦਾ ਮੈਂ, ਆਹ ਇਤਿਹਾਸ। ਸੋ ਵੀਰੋ, ਸਮਾਂ ਇਜਾਜ਼ਤ ਨਹੀਂ ਦਿੰਦਾ, ਇੱਕ ਬੇਨਤੀ ਕਰਦਾ, ਗਿਆਰਾਂ ਤਰੀਕ ਨੂੰ ਵੋਟਾਂ ਪੈਣੀਆਂ ਨੇ ਤੇ ਚੌਦਾਂ ਨੂੰ ਉਹਦਾ ਰਿਜ਼ਲਟ ਆਉਣਾ। ਜੇ ਭੁੱਚਰਾਂ ਦਾ ਚੰਗਾ ਰਿਜ਼ਲਟ ਆਜੂ, ਇੱਕ ਤਰਫਾ ਰਿਜ਼ਲਟ ਆਜੂ, ਤੇ ਹਰਮੀਤ ਦੀ ਵਰਨੀ ਵੀ ਵੇਖ ਲਿਓ, ਇੱਕ ਤਰਫਾ ਹੀ ਵਰੂੰਗਾ। ਇਹ ਵੀ ਮੇਰੀ ਅੱਜ ਤੁਹਾਡੇ ਨਾਲ ਵਾਅਦਾ ਕਰਕੇ ਚੱਲਿਆ। ਤੇ ਜੇ ਕਿਤੇ ਹੋ ਗਈ ਉੱਨੀ ਕੀ, ਤੇ ਫਿਰ ਅੱਠ ਸਾਲ ਮਗਰਲੇ ਵੇਖ ਲਿਓ ਵੀ ਅੱਠਾਂ ਸਾਲਾਂ 'ਚ ਕੀ ਹਾਲ ਹੋਇਆ। ਅੱਠਾਂ ਸਾਲਾਂ 'ਚ ਤਬਾਹੀ ਹੋਈ ਆ, ਤਬਾਹੀ ਤਰਨਤਾਰਨ ਦੀ ਤੇ ਤਬਾਹੀ ਹੋਈ ਆ ਅੱਠਾਂ ਸਾਲਾਂ 'ਚ। ਮੈਨੂੰ ਹੋਰ ਤੇ ਨਹੀਂ ਕਿਸੇ ਦਾ ਪਤਾ, ਕਿਉਂਕਿ ਇੱਥੇ ਰਹਿੰਦੇ ਆ, ਮੇਰੇ ਵੀ ਕੰਨੀ ਆਵਾਜ਼ ਪੈਂਦੀ ਰਹਿੰਦੀ, ਪਰ ਕਰ ਕੁਝ ਨਹੀਂ ਸੀ ਸਕਦੇ। ਇਹ ਵੀ ਫੈਸਲਾ ਮੈਂ ਤੁਹਾਡੇ ਕਰਕੇ ਲਿਆ, ਇਹ ਵੀ ਫੈਸਲਾ ਇਲਾਕੇ ਕਰਕੇ ਲਿਆ ਕਿ ਜੇ ਹੁਣ ਮੌਕਾ ਮਿਲਿਆ ਆ ਤੇ ਹੁਣ ਇਹ ਡੇਢ ਦੋ ਸਾਲ ਕੰਮ ਕਰਾਂਗੇ ਤੇ ਇੱਕ ਬਦਲਾਅ ਨਜ਼ਰ ਆਊਗਾ ਕਿ ਪਹਿਲਿਆਂ 'ਚ ਕੀ ਸੀ ਤੇ ਹਰਮੀਤ ਸਿੰਘ 'ਚ ਕੀ ਸੀ। ਇਹ ਵੀ ਤੁਹਾਡੇ ਕਰਕੇ ਫੈਸਲਾ ਆ। ਧੰਨਵਾਦ ਕਰਦਾ ਤੁਹਾਡਾ ਜਿਹੜਾ ਤਿੰਨ ਤਰੀਕ ਨੂੰ ਤੁਸੀਂ ਬੜੀ ਵੱਡੀ ਗਿਣਤੀ 'ਚ ਪਹੁੰਚੇ ਸੋ। ਧੰਨਵਾਦ ਕਰਦਾ, ਮੇਰਾ ਸਿਰ ਝੁਕਦਾ, ਕਿਉਂਕਿ ਉੱਥੋਂ ਇਹ ਜੇ ਐਡੀ ਵੱਡੀ ਗਿਣਤੀ 'ਚ ਤੁਸੀਂ ਪਹੁੰਚ ਕੇ ਔਰ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ, ਮੁੱਖ ਮੰਤਰੀ ਪੰਜਾਬ ਜੀ ਨੇ ਉੱਥੇ ਅਨਾਉਂਸਮੈਂਟ ਕਰਾਈ ਤੇ ਉਹ ਵੀ ਤੁਹਾਡੇ ਕਰਕੇ ਕੀਤੀ ਵੀ ਐਡੀ ਵੱਡੀ ਗਿਣਤੀ 'ਚ ਸਾਰੇ ਆਏ, ਅੱਜ ਅਨਾਉਂਸਮੈਂਟ ਕਰ ਹੀ ਦਿਓ, ਟਿਕਟ ਉਦਣ ਦੇ ਕੇ ਗਏ ਆ। ਇਹ ਵੀ ਤੁਹਾਡੀ ਦੇਣ ਆ। ਸੋ ਭਰਾਵੋ, ਕੋਈ ਆਪਣੇ ਆਪਣੇ ਹੁੰਦੇ ਆ। ਆ ਜਿੰਨੇ ਵੀ ਕੈਂਡੀਡੇਟ ਆ ਨਾ, ਕੋਈ ਅਕਾਲੀਆਂ ਨੇ ਤੇ ਪਤਾ ਨਹੀਂ ਕਿੱਥੋਂ ਲਿਆ ਕੇ ਮਾਰਿਆ ਮਜੀਠੇ ਤੋਂ। ਮੈਂ ਕਿਹਾ ਧੰਨ ਆ ਅਕਾਲੀ ਵੀ। ਆਂਦੇ ਜੀ ਧਰਮੀ ਫੌਜੀ ਆ। ਇਹਨਾਂ ਦਾ ਤੇ ਮੈਂ ਹਿਸਾਬ ਲਾਇਆ ਵੀ ਅੱਗੇ ਹੀ ਇੱਕ ਅੱਧਾ ਰਹਿ ਗਿਆ ਸੀ ਸਾਰੇ ਵਿਧਾਨ ਸਭਾ 'ਚ, ਤੇ ਉਹ ਵੀ ਉੱਡ ਜਾਣਾ ਜੀ। ਆ ਮੇਰੇ ਤੋਂ ਲਿਖਾ ਲਓ ਅੱਜ ਹੀ। ਇਹਨਾਂ ਦੇ ਤੇ ਹਾਲ ਇਹੋ ਜਿਹੇ ਫੈਸਲੇ ਅਕਾਲੀਆਂ ਨੇ ਕੀਤੇ ਨੇ ਵੀ ਬੇੜਾ ਹੀ ਗਰਕ ਕਰਤਾ ਸਿਸਟਮ ਦਾ। ਤੁਸੀਂ ਕਹੋਗੇ ਤੂੰ ਵੀ ਤੇ ਅਕਾਲੀਆਂ ਸਾ, ਤੇ ਭਰਾਵੋ ਮੈਂ ਤੇ ਪਹਿਲਾਂ ਇਹਨਾਂ ਨੂੰ ਛੱਡ ਕੇ ਆ ਗਿਆ ਸਾਲ ਪਹਿਲਾਂ। ਮੈਂ ਤੇ ਪਹਿਲਾਂ ਹੀ ਹੱਥ ਜੋੜ ਆਇਆ ਵੀ ਭਰਾਵੋ ਮੈਨੂੰ ਮਾਫੀ ਦਿਓ, ਮੈਂ ਬੜਾ ਤੁਹਾਡੇ ਨਾਲ ਕੰਮ ਕਰ ਲਿਆ, ਪਰ ਤੁਹਾਡੇ ਫੈਸਲੇ ਸਹੀ ਨਹੀਂ ਗੇ, ਤੁਸੀਂ ਜਨਤਾ ਪ੍ਰਤੀ ਵਫਾਦਾਰ ਨਹੀਂ ਗੇ।
ਅੱਜ ਜੇ ਧਰਮੀ ਫੌਜੀ ਦੀ ਗੱਲ ਕਰਦੇ, ਮੇਰਾ ਹੱਥ ਤੁਹਾਡੇ ਪਿੰਡ 'ਚ ਹੀ ਧਰਮੀ ਫੌਜੀ ਕਈ ਹੋਣੇ ਆ, ਸਾਡੇ ਤਰਨਤਾਰਨ 'ਚ ਹੀ ਧਰਮੀ ਫੌਜੀ ਕਈ ਹੋਣੇ ਆ, ਪੱਟੀ 'ਚ ਹੋਣਗੇ, ਸਾਡੇ ਜ਼ਿਲ੍ਹੇ 'ਚ ਕਿੰਨੇ ਧਰਮੀ ਫੌਜੀ ਹੋਣੇ ਆ। ਤੇ ਕੀ ਗੱਲ ਧਰਮੀ ਫੌਜੀ ਮਜੀਠੇ 'ਚ ਹੀ ਸਾਰੇ ਵੱਸਦੇ? ਮੈਂ ਉਹਨਾਂ ਨੂੰ ਮਾੜਾ ਨਹੀਂ ਕਹਿੰਦਾ, ਪਰ ਧਰਮੀ ਫੌਜੀ ਜੇ ਅੱਗੇ ਇਤਿਹਾਸ ਗਵਾਹ ਆ, ਸੱਤਰਾਂ ਸਾਲਾਂ ਦਾ ਅਕਾਲੀ ਦਲ ਵੀ ਲੜਦਾ ਆ, ਕੀ ਅੱਗੇ ਧਰਮੀ ਫੌਜੀਆਂ ਨੂੰ ਟਿਕਟ ਦਿੰਦੇ ਰਹੇ ਆ? ਪੰਜਾਬ ਦੇ ਵਿੱਚ ਕਿਸੇ ਧਰਮੀ ਫੌਜੀ ਨੂੰ ਟਿਕਟ ਮਿਲੀ ਕਿਸੇ ਨੂੰ? ਇਹ ਬੜਾ ਵੱਡਾ ਛੜਯੰਤਰ ਰਚ ਰਹੇ ਆ ਕਿ ਅਸੀਂ ਸਾਨੂੰ ਵੋਟਾਂ ਮਿਲ ਜਾਣ, ਸਾਨੂੰ ਇਹ ਕੋਈ ਨਾ ਕੋਈ ਅਸੀਂ ਤੀਜੇ ਚੌਥੇ ਨੰਬਰ ਤੇ ਆ ਜਾਈਏ। ਵੈਸੇ ਜਾਣਾ ਦੇ ਇਹਨਾਂ ਇਹਨਾਂ ਪੰਜਵੇਂ ਨੰਬਰ ਤੇ ਆ ਮੇਰੇ ਤੋਂ।